ਫਰੀਦਕੋਟ ਜ਼ਿਲ੍ਹੇ ਦੇ ਪਿੰਡ ਸੁਰਕੂਰੀ ਦੇ ਨੌਜਵਾਨ ਦੀ ਆਸਟ੍ਰੇਲੀਆ ਵਿਖੇ ਵਾਪਰੇ ਸੜਕ ਹਾਦਸੇ 'ਚ ਮੌਤ ਹੋ ਗਈ। ਜਾਣਕਾਰੀ ਅਨੁਸਾਰ ਜਤਿੰਦਰ ਸਿੰਘ ਬਰਾੜ ਆਪਣੀ ਮਾਤਾ ਤੇ ਇਕਲੌਤੀ ਭੈਣ ਨੂੰ ਛੱਡ ਕੇ ਆਸਟ੍ਰੇਲੀਆ ਗਿਆ ਸੀ। ਪੜ੍ਹਾਈ ਪੂਰੀ ਕਰਨ ਤੋਂ ਬਾਅਦ ਉਹ ਕੈਂਟਰ ਚਲਾਉਣ ਲੱਗ ਪਿਆ, ਪਰ ਕਥਿਤ ਤੌਰ ਤੇ ਪਰਿਵਾਰ ਮੁਤਾਬਿਕ ਇੱਕ ਅੰਗਰੇਜ਼ਨ ਦੀ ਲਾਪਰਵਾਹੀ ਕਾਰਨ ਵਾਪਰੇ ਸੜਕ ਹਾਦਸੇ ਵਿੱਚ ਉਸ ਦੀ ਮੌਤ ਹੋ ਗਈ। ਇਸ ਮਹੀਨੇ ਅਠਾਈ ਜਨਵਰੀ ਨੂੰ ਉਸ ਦਾ ਵਿਆਹ ਸੀ, ਪਰ ਇਸ ਮਹੀਨੇ ਉਸ ਦੀ ਮ੍ਰਿਤਕ ਦੇਹ ਹੁਣ ਪੰਜਾਬ ਪਹੁੰਚੇਗੀ। ਜਤਿੰਦਰ ਦੀ ਮੌਤ ਨਾਲ ਪਿੰਡ ਵਿੱਚ ਸ਼ੋਕ ਦਾ ਮਾਹੌਲ ਹੈ ਅਤੇ ਉਸ ਦੀ ਮਾਤਾ ਵੀ ਬਿਮਾਰੀ ਦੇ ਕਾਰਨ ਆਪਣੀ ਲੜਕੀ ਕੋਲ ਰਹਿ ਰਹੀ ਹੈ ਅਤੇ ਘਰ ਵਿੱਚ ਜ਼ਿੰਦਾ ਲੱਗਿਆ। ਜਤਿੰਦਰ ਦਾ ਪਰਿਵਾਰ ਪੰਜਾਬ ਸਰਕਾਰ ਅਤੇ ਆਸਟ੍ਰੇਲੀਆ ਸਰਕਾਰ ਨੂੰ ਅਪੀਲ ਕਰ ਰਹੇ ਨੇ ਕਿ ਜਤਿੰਦਰ ਦੀ ਮ੍ਰਿਤਕ ਦੇਹ ਜਲਦ ਤੋਂ ਜਲਦ ਪੰਜਾਬ ਭੇਜੇ ਤਾਂ ਜੋ ਉਹ ਉਸ ਦਾ ਅੰਤਿਮ ਸੰਸਕਾਰ ਕਰ ਸਕਣ।
ਮੇਰਾ ਇਹ ਭਤੀਜਾ ਸੀ ਜੀ। ਇਹਨੂੰ ਬਾਹਰ ਗਏ ਨੂੰ ਛੇ ਸਾਲ ਤੇ ਸਤਾਰਾਂ ਦਿਨ ਹੋ ਗਏ, ਚਾਰ ਤਰੀਕ ਵਾਲੇ ਦਿਨ ਜੀ। ਉੱਥੇ ਗੱਲ ਜੀ ਐਸਾ ਕਰਕੇ ਲੇਡੀਜ਼ ਸੀਗੀ, ਉਹਦੇ ਮਗਰ ਗੱਡੀ ਉਹ ਚੋਰੀ ਦੀ ਸੀ, ਉਹਦੇ ਮਗਰ ਪੁਲਿਸ ਲੱਗੀ ਸੀ। ਉਹਦੇ ਕਾਰਨ ਉਹ ਲੇਡੀਜ਼ ਨੇ ਉਹਦੇ ਵਿੱਚ ਗੱਡੀ ਠੋਕੀ ਤੇ ਗੱਡੀ ਠੋਕਣ ਦੇ ਕਾਰਨ ਸਾਡੇ ਬੇਟੇ ਦੀ ਮੌਤ ਹੋ ਗਈ। ਉਸ ਬੇਟੇ ਨੇ ਆਹ ਅਠਾਰਾਂ ਤਰੀਕ ਨੂੰ ਐਸ ਨੂੰ ਆਉਣਾ ਸੀ ਤੇ ਉਸ ਦੀ ਸ਼ਾਦੀ ਦਾ ਵਿਚਾਰ ਸੀਗਾ ਵੀ ਸ਼ਾਦੀ ਕਰਾਂਗੇ। ਛੱਬੀ ਤਰੀਕ ਦੀ ਸ਼ਾਦੀ ਸੀ ਜੀ ਉਹਦੀ। ਮੰਗ ਸਾਡੀ ਇਹ ਵੀ ਸਰਕਾਰ ਸਾਡੀ ਸਹਾਇਤਾ ਕਰੇ ਸਾਡੇ ਬੇਟੇ ਦੀ, ਵੀ ਲਾਸ਼ ਇੱਧਰ ਆ ਜੇ। ਪਰਿਵਾਰ ਇੱਕ ਤਾਂ ਉਹਨਾਂ ਦੀ ਮਾਤਾ ਜੀ ਆ ਤੇ ਇੱਕ ਉਹਨਾਂ ਦੀ ਭੈਣ ਉਹ ਵਿਆਹੀ ਆ ਜੀ। ਹਾਂ ਦੋਨੇ, ਹਾਂ ਇਹ ਦੋਨੇ ਮਾਂ ਪੁੱਤ। ਘਰ ਇਸ ਵੇਲੇ ਕੋਈ ਨਹੀਂ ਜੀ, ਬੇਟੀ ਕੋਲੇ ਆ ਉਹਨਾਂ ਦੀ ਮਾਤਾ ਜੀ।
ਉਹ ਬੇਟੀ ਕੋਲੇ ਹੈ ਜੀ।
Chakde T V ਨਾਲ ਜੁੜੇ ਰਹਿਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ। ਵੀਡੀਓ ਸਭ ਤੋਂ ਪਹਿਲਾਂ ਦੇਖਣ ਲਈ ਬੈਲ ਆਈਕਨ ਤੇ ਕਲਿੱਕ ਕਰਨਾ ਨਾ ਭੁੱਲਿਓ।